ਲੋ ਜੀ ਸਾਰੇਨ ਪਿਆਰ ਭਰੀ ਹਸਰੀ ਫੇਰ ਤੋਂ ਸਵਾਗਤ ਕਰਦੇ ਆਂ ਉਮੀਦ ਕਰਦੇ ਆਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮਿਲਦੇ ਆਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਦੇ ਨਾਲ ਪਹਿਲਾਂ ਸਾਰੇ ਭੈਣਾਂ ਪ੍ਰਾਂ ਨੂੰ ਰਿਕਵੈਸਟ ਹੈ ਜੀ ਵੀਡੀਓ ਨੂੰ ਚੈਨਲ ਤੇ ਨਵੇਂ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਵੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਹੈ ਇਹ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਆ ਆਪਾਂ ਕੈਸ਼ অন ਡਿਲੀਵਰੀ ਨਹੀਂ ਕਰਦੇ ਪਲੀਜ਼ ਕੋਈ ਵੀ ਭੈਣ ਕੈਸ਼ অন ਡਿਲੀਵਰੀ ਫੋਨ ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਮੰਗਵਾਉਣਾ ਹੁੰਦਾ ਸਿਰਫ ਆਨਲਾਈਨ ਪੇਮੈਂਟ ਆਪਾਂ ਕਰਵਾਵਾਂਗੇ ਆਨਲਾਈਨ ਪੇਮੈਂਟ ਕਰਵਾ ਕੇ ਤੁਹਾਡਾ ਸੂਟ ਘਰ ਤੁਹਾਡੇ ਘਰ ਤੱਕ ਆਊਗਾ ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ ਟੈਨਸ਼ਨ ਨਾ ਲਿਓ ਟੈਂਪਸ ਫ੍ਰੀ ਹੋ ਕੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਕਾਲ ਇੰਡੀਆ ਸ਼ਿਪਿੰਗ ਹੈ ਜਿਹੜੀ ਆਪਣੀ ਫ੍ਰੀ ਹੁੰਦੀ ਹੈ ਤਾਂ ਕਿ ਤੁਸੀਂ ਸਾਨੂੰ ਟੈਨਸ਼ਨ ਫਰੀ ਆਰਡਰ ਦੇ ਸਕਦੇ ਹੋ ਫਾਰਮ ਤੋਂ ਕੋਈ ਵੀ ਮੇਰੀ ਭੈਣ ਨੇ ਆਰਡਰ ਦੇਣਾ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੀ ਹੈ ਨਹੀਂ ਕਿਉਂਕਿ ਕਾਫੀ ਜ਼ਿਆਦਾ ਆਰਡਰ ਨੇ ਜਿਹੜੇ ਹੁਣ ਆਪਣੇ ਫਾਰਮ ਤੋਂ ਚੱਲ ਰਹੇ ਨੇ ਜਿਹੜੀਆਂ ਵੀ ਇਹ ਪਹਿਣਾ ਜੁੜੀਆਂ ਹੋਈਆਂ ਨੇ ਉਹਨਾਂ ਨੂੰ ਆਪਣੀ ਸਾਰੀ ਸਰਵਿਸ ਬਾਰੇ ਪਤਾ ਕਰ ਵੀ ਆਪਾਂ ਕਿੰਦਾਂ ਦੀ ਸਰਵਿਸ ਦਿੰਨੇ ਆ ਕਿੰਦਾਂ ਦਾ ਆਪਣਾ ਸਟਾਫ ਆ ਕਿੰਦਾਂ ਦੀ ਆਪਣੇ ਰੇਟ ਆ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਤੁਸੀਂ ਤਿਆਰ ਕਰਵਾਣਾ ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਪਸੰਦ ਦੇ ਸੂਟ ਬਣਵਾ ਸਕਦੇ ਹੋ ਅੱਜ ਜਿਹੜੀ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ ਵਿంటర్ ਕਲੈਕਸ਼ਨ ਪ੍ਰਿੰਟ ਸੂਟ ਦਿਖਾਵਾਂਗੇ ਬਹੁਤ ਵਧੀਆ ਸੂਟ ਹੋਣਗੇ ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ ਵੀਡੀਓ ਦੇ ਨਾਲ ਬਣੇ ਰਹੋ ਕਰਦੇ ਆ ਵੀਡੀਓ ਸਟਾਰਟ ਇਹ ਜਿਹੜੇ ਸੂਟ ਨੇ ਸਿਮਰ ਬਹੁਤ ਜ਼ਿਆਦੇ ਇਸ ਟਾਈਮ ਟ੍ਰੈਂਡਿੰਗ ਚ ਚੱਲ ਰਹੀ ਹੈਗੀ ਸਿਮਰ ਗਰਮੀਆਂ ਚ ਵੀ ਆਈ ਸੀਗੀ ਸਮਰ ਕਲੈਕਸ਼ਨ ਚ ਵੀ ਰਹੀ ਹੈਗੀ ਤੇ ਵਿੰਟਰ ਚ ਸਿਮਰ ਆ ਗਈ ਜਿਹੜੀ ਆਪਾਂ ਬਹੁਤ ਜ਼ਿਆਦੇ ਸੇਲ ਕਰ ਰਹੇ ਹਾਂਗੇ ਕਈ ਸੂਟ ਐਧਾ ਨੇ ਨਹੀਂ ਜਿਨ੍ਹਾਂ ਦੀ ਆਪਾਂ ਫੋਟੋ ਤੇ ਵੀਡੀਓ ਲਾਉਣ ਦਾ ਵੀ ਆਪਾਂ ਨੂੰ ਟਾਈਮ ਨਹੀਂ ਲੱਗਿਆ ਸਿਰਫ ਆਪਣੇ ਆਫਲਾਈਨ ਹੀ ਸੇਲ ਹੋ ਗਏ ਨੇ ਅੱਜ ਜਿਹੜਾ ਆਪਾਂ ਤੁਹਾਨੂੰ ਇਹ ਸੂਟ ਦਿਖਾਵਾਂਗੇ ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਸੇੜ ਹੀ ਰਹਿ ਗਏ ਹੋਣਾ ਵਿੱਚੋਂ ਤਿੰਨ ਚਾਰ ਸੇੜ ਇਹਦੇ ਵਿੱਚੋਂ ਆਪਣੇ ਸੇਲ ਹੋ ਗਏ ਨੇ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ ऐसे सूट विदाउट लाइनिंग भी बन सकता है जे तुसी कपड़े दी क्रेस बढ़िया बनानी है या की बढ़िया लुक देनी है जे तुसी इनु लाइनिंग लगा लोगे तां ਤੁਹਾਡਾ ਕਹਿੰਦਾ ਕਹੋਂਦਾ ਸੂਟ ਤਿਆਰ ਹੋ ਗੂ ਭਾਈ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਜਿੰਦਾ ਮਰਜ਼ੀ ਪਸਲਿਨ ਦਾ ਦੁਪੱਟਾ ਲਗਾ ਕੇ ਪਿਆਰ ਦਾ ਦੁਪੱਟਾ ਲਗਾ ਕੇ ਤੁਸੀਂ ਇਹਨੂੰ ਆਪਣੀ ਪਸੰਦ ਦਾ ਸੂਟ ਤਿਆਰ ਕਰ ਸਕਦੇ ਹੋ ਡਿਜ਼ਾਈਨ ਦੇਖੋ ਤੁਸੀਂ ਸੂਟ ਵੀ ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਰਸਟ ਜੇ ਕਲਰ ਦਾ ਸੂਟ ਆਗਾ ਇਹ ਸੰਨੀ ਆਪਾਂ ਤੁਹਾਨੂੰ ਸਾਰੇ ਸੂਟਾਂ ਦੇ ਨਾਲ ਦੇਵਾਂਗੇ ਕਿਉਂਕਿ ਆਪਾਂ ਕੋਈ ਵੀ ਕੱਪੜਾ ਦਾ ਜਿਹੜਾ ਨਾਂਲ ਬ੍ਰਾਂਡ ਦਾ ਨਹੀਂ ਵੇਚਦੇ ਹੈ ਸਿਰਫ ਬ੍ਰਾਂਡ ਹੀ ਆਪਾਂ ਸੇਲ ਕਰਦੇ ਆਂਗੇ ਜਿੰਨੀ ਸੂਟਾਂ ਦੀ ਜਿਹੜੀ ਜਿਹੜੀ ਕਨਿਊ ਜਿਹੜਾ ਜਿਹੜਾ ਬ੍ਰਾਂਡ ਹੋਊਗਾ ਆਪਾਂ ਤੁਹਾਨੂੰ ਨਾਲ ਦੇ ਨਾਲ ਸ਼ੋਅ ਕਰਾਂਗੇ ਇਹ ਜੀ ਇਹ ਸੀ ਆਪਣੇ ਕੋਲੇ ਫਸਟ ਕਲਰ ਰੇਟ ਆਪਾਂ ਵੀਡੀਓ ਦੇ ਨਾਲ ਦੱਸਾਂਗੇ ਵੀਡੀਓ ਦੇ ਨਾਲ ਬਣੇ ਰਹੋ ਸੈਕੰਡ ਕਲਰ ਹੈਗਾ ਇਹਦੇ ਵਿੱਚ ਆਪਣੇ ਕੋਲੇ ਗ੍ਰੀਨ ਸਾਰੀਆਂ ਵਾਲੇ ਸਾਰੇ ਸੂਟ ਹੋਣਗੇ ਕਲਰ ਹੋਣਗੇ ਗ੍ਰੀਨ ਕਲਰ ਦਾ ਸੂਟ ਆਗਾ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਵਿੱਚ ਨਾ ਸੂਟਾਂ ਦੇ ਵਿੱਚ ਸਿਮਰ ਦੀ ਤਰ੍ਹਾਂ ਜਿਹੜੀ ਵੀ ਜਿਹੜੇ ਨੂੰ ਸਿਮਰ ਬਾਰੇ ਪਤਾਗਾ ਨਾ ਸਾਈਨ ਹੁੰਦੀ ਹੈ ਉਹਦੇ ਵਿੱਚ ਉਹਦਾ ਸਾਈਨ ਹੈ ਇਹਦੇ ਵਿੱਚ ਸੂਟ 'ਚ ਡਿਜ਼ਾਈਨ ਤੁਸੀਂ ਚੈੱਕ ਕਰੋ ਅਗਲਾ ਕਲਰ ਹੈਗਾ ਆਪਣੇ ਕੋਲੇ ਲਵੈਂਡਰ ਸੇਜ ਬਹੁਤ ਜਿਆਦਾ ਟ੍ਰੈਂਡੀ ਚੱਲਿਆ ਆ ਇਹ ਵਾਲਾ ਕਲਰ ਸਾਰਗੇ ਇਹ ਸਾਰੇ ਸੰਕਰ ਬ੍ਰਾਂਡ ਦੇ ਸੂਟ ਨੇ ਇਹਨਾਂ ਦੇ ਜਿਹੜਾ ਰੇਟ ਆ 800 ਰਹਿਣ ਵਾਲਾਗਾ ਵਿਦ ਸ਼ਿਪਿੰਗ ਜੇ ਤੁਸੀਂ ਮੈਨੂੰ ਆਫਲਾਈਨ ਲੈਣਾ ਤਾਂ ਤੁਹਾਨੂੰ ਇਹ 700 ਦਾ ਪੈਣਾ ਜੇ ਤੁਸੀਂ ਇਹ ਦੋ ਸੂਟ ਲਵੋਗੇ ਤਾਂ ਕਿਉਂ ਸੂਟ ਦੀ ਸ਼ਿਪਿੰਗ ਤੁਹਾਨੂੰ ਕੱਟੀ ਜਾਣੀ ਆਗੀ ਜੇ ਤੁਹਾਨੂੰ ਇਹ 1500 ਦੀ ਦੋ ਲੈਣੇ ਨੇ ਅਗਲਾ ਜਿਹੜਾ ਕਪੜਾ ਆਇਆ ਸਟਾਫ ਆਇਆ ਇਹ ਬਿਲਕੁਲ ਨਿਊ ਆਇਆਗਾ ਡਿਜ਼ਾਈਨਿੰਗ ਪਹਿਲਾਂ ਤੁਸੀਂ ਚੈੱਕ ਕਰੋ ਇਹਨਾਂ ਦੀ ਸੂਟਾਂ ਦੀ ਇਹ ਕਿਹੜੇ ਸੂਟ ਰਹਿਣ ਵਾਲੇ ਨੇ ਸਾਰੇ ਸਾਰੀ ਕੰਨੀ ਮਿਲੋਗੇ ਤੁਹਾਨੂੰ ਕੋਈ ਇਹਦੇ ਤੇ ਬੁਰਨੀ ਹੋਣਾ ਕੋਈ ਕੰਪਲੀਟ ਨਹੀਂ ਹੈਗੀ ਇਹਦੀ ਸੂਟ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਵਿੱਚ ਭੁਲਵਾ ਜਾਂ ਪ੍ਰਿੰਟ ਆਗਾ ਇਹਦੇ ਆਹ ਵਾਲੀ ਇਹਦੇ ਨਾਲ ਰੱਖੀ ਹੋਈ ਆ ਪਲੇਨ ਬਾਟਮ ਬਾਟਮ ਆਂਗੀ ਜਿਹੜੀ ਉਹ ਸੈਲਫ ਪ੍ਰਿੰਟ ਰਹਿਣ ਵਾਲੀ ਆਗੀ ਸ਼ਰਟ ਤੇ ਪ੍ਰਿੰਟ ਤੁਹਾਨੂੰ ਦਿਖੀ ਰਿਹਾਗਾ ਬਾਟਮ ਦੇ ਵਿੱਚ ਖਲਮਾ ਖਲਮਾ ਪ੍ਰਿੰਟ ਆਗਾ ਉਹ ਸੈ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਖਦਾ ਹੋਵੇ ਆਪਾਂ ਨੇੜੇ ਤੋਂ ਕਰਕੇ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇਹਨਾਂ ਦਾ ਜਿਹੜਾ ਸੁਟਾ ਦਾ ਰੇਟ ਹੈ ਉਹ 700 ਰਹਿਣਾ ਲਗਾ ਪਹਿਲਾ ਕਲਰ ਇਹਦੇ ਵਿੱਚ ਆ ਸੀਗਾ yellow ਸੈਕੰਡ ਕਲਰ ਇਹਦੇ ਵਿੱਚ ਹੈਗਾਗਾ ਗਾਜਰੀ ਜਿਹਾ ਕਲਰ ਆ ਗਿਆ ਇਹ ਰੈੱਡ ਗਾਜਰੀ ਜਿਹਾ ਆ ਗਿਆ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ ਬਹੁਤ ਜਿਆਦੇ ਵਧੀਆ ਸਟਾਫ ਆਗਾ ਬਹੁਤ ਜਿਆਦੇ ਵਧੀਆਗਾ ਤੁਸੀਂ ਜਿੱਦਾਂ ਮਰਜ਼ੀ ਟੈਂਸ਼ਨ ਫਰੀ ਹੋ ਕੇ ਆਰਡਰ ਦੇ ਸਕਦੇ ਹੋ ਕੋਈ ਟੈਂਸ਼ਨ ਵਾਲੀ ਗੱਲ ਨਹੀਂ ਹੈਗੀ ਸਟਾਫ ਨੂੰ ਕੋਸ ਨਹੀਂ ਹੋਣਾ ਕਿਉਂਕਿ ਆਪਣਾ ਆਫਲਾਈਨ ਸਟਾਫ ਹੈ ਇਹ ਕਪੜਾ ਬਹੁਤ ਜਿਆਦੇ ਸੇਲ ਹੋ ਰਿਹਾਗਾ ਆ ਬੜੀ ਇਹਦੇ ਨਾਲ ਰਹਿਣ ਵਾਲੀ ਹੈ ਸੈਲਫ ਪ੍ਰਿੰਟ ਬਾਟਮ ਇਹ ਮੇਰੇ ਭੈਣਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਵੀ ਉਹ ਤਾਂ ਨਹੀਂ ਆਨਲਾਈਨ ਕਪੜਾ ਮੰਗਵਾਉਣਾ ਪਤਾ ਨਹੀਂ ਕਿਦਾਂ ਦਾ ਹੋ ਕਿਦਾਂ ਦਾ ਨਹੀਂ ਹੋਗਾ ਇਦਾਂ ਤੁਸੀਂ ਕੁਝ ਨਾ ਸੋਚਿਓ ਜੇ ਤੁਹਾਡੇ ਪਸੰਦ ਦਾ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਮੈਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਆਪਣੀ ਜਿਹੜੀ ਸਰਵਿਸ ਉਹਦੀਆ ਕੋਰੀਅਰ ਸਰਵਿਸ ਉਹ ਵੀ ਬਹੁਤ ਜ਼ਿਆਦਾ ਫਾਸਟ ਆ ਤੁਹਾਨੂੰ ਸਿਰਫ 2-3 ਦਿਨਾਂ ਦੇ ਅੰਦਰ ਅੰਦਰ ਪਾਰਸਲ ਤੁਹਾਡੇ ਘਰ ਤੱਕ ਪਹੁੰਚ ਜਾਊਗਾ ਅਗਲਾ ਜਿਹੜਾ ਕਲਰ ਆ ਗਿਆ ਉਹ ਆ ਗਿਆ ਆਪਣੇ ਕੋਲੇ ਗ੍ਰੇ ਗ੍ਰੇ ਕਲਰ ਦਾ ਸੂਟ ਹੈਗਾ ਚੈੱਕ ਕਰੋ ਤੁਸੀਂ ਡਿਜ਼ਾਈਨਿੰਗ ਬਹੁਤ ਜਿਆਦਾ ਸੋਹਣਾ ਕਲਰ ਨੇ ਕਿਸੇ ਵੀ ਏਜ ਦੀ ਕੋਈ ਵੀ ਭੈਣ ਪਾ ਸਕਦੀ ਹੈ ਮੰਮੀਆਂ ਪਾ ਸਕਦੀਆਂ ਨੇ ਭੈਣਾਂ ਪਾ ਸਕਦੀਆਂ ਨੇ ਕਿਸੇ ਵੀ ਏਜ ਦੀ ਲੇਡੀਜ਼ ਵੀਅਰ ਕਰ ਸਕਦੀ ਹੈ ਇਹ ਵਾਲੇ ਸੂਟ ਆ ਬੜੀ ਜਿਹੇ ਨਾਲ ਰਹਿਣੜੀ ਆ ਬਾਟਨ ਦੁਪੱਟਾ ਤੁਸੀਂ ਆਪਣੀ ਪਸੰਦ ਦਾ ਲਗਾ ਸਕਦੇ ਹੋਗੇ ਇਹਨੂੰ ਕਿਦਾਂ ਦਾ ਦੁਪੱਟਾ ਤੁਸੀਂ ਪਸੰਦ ਕਰੋਗੇ ਜੇ ਤੁਸੀਂ ਮੇਰੇ ਕੋਲੋਂ ਲਗਵਾਣਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਆਪਾਂ ਤੁਹਾਨੂੰ ਸਾਡੇ ਬ੍ਰੈਂਡ ਸੂਟ ਦਿਖਾਈ ਨੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਸਕਰੀਨ ਤੇ ਆਪਾਂ ਨੰਬਰ ਲਾਵਾਂਗੇ ਤੁਸੀਂ ਸਾਡੇ ਨੂੰ ਵਟਸਐਪ ਤੇ ਕੰਟੈਕਟ ਕਰ ਸਕਦੇ ਹੋ ਪਲੀਜ਼ ਸਾਨੂੰ ਓਨਲੀ ਵਟਸਐਪ ਮੈਸੇਜ ਕਰਿਓ ਤੁਸੀਂ ਸਬ ਤੋਂ ਨਾਲ ਸਟਿਚਿੰਗ ਲੈਣੀ ਹੈ ਤੁਸੀਂ ਸਟਿਚਿੰਗ ਵੀ ਲੈ ਸਕਦੇ ਹੋ ਇਹ ਤੁਹਾਡੀ ਮਰਜ਼ੀ ਹੈਗੀ ਇਹ ਸੀ ਅੱਜਵਾਲੀ ਆਪਣੀ ਛੋਟੀ ਜੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਧੰਨਵਾਦ